ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇੱਕ ਸਿੰਘਾਂ ਨੇ ਵੀਡੀਓ ਭੇਜੀ ਆ ਕਿ 27 April ਨੂੰ ਇੱਕ ਅਮਰਸਰ ਸਾਹਿਬ ਵਿਕੇ ਗੇ ਪੇਡ ਹੋ ਰਹੀ ਆ ਸਾਡੇ ਵੱਲੋਂ ਸਖਤ ਸ਼ਬਦਾਂ ਵਿੱਚ ਚੇਤਾਵਨੀ ਆ ਜਿਹੜੇ ਲੋਕ ਇਹ ਕਰ ਰਹੇ ਨੇ ਕਰਵਾ ਰਹੇ ਨੇ ਬਿਲਕੁਲ ਇਹ ਗੇ ਪੇਡ ਅਮਰਸਰ ਸਾਹਿਬ ਵਿਕੇ ਨਹੀਂ ਹੋਊਗੀ ਨਹੀਂ ਹੋ ਦਿੱਤੀ ਜਾਊਗੀ ਪਹਿਲਾਂ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਹੱਥ ਬੰਨ੍ਹ ਕੇ ਕਿ ਲਾਅਨ ਆਰਡਰ ਨੂੰ ਮਨਟੇਨ ਰੱਖਣ ਵਾਸਤੇ ਇਹ ਤੁਹਾਡੀਆਂ ਡਿਊਟੀਆਂ ਨੇ ਤੇ ਸੱਚਖੰਡ ਸ਼ਹੀਦਰਬਾਰ ਸਾਹਿਬ ਵਰਗੇ ਪਵਿੱਤਰ ਸਥਾਨ ਜਿੱਥੇ ਜਿੱਥੇ ਸਾਡੇ ਸ਼ਹੀਦਾਂ ਦਾ ਖੂਨ ਡੋਲਿਆ ਅਜਿਹੇ ਪਵਿੱਤਰ ਪੰਜਾਬ ਦੀ ਧਰਤੀ ਦੇ ਉੱਤੇ ਜਿਹੜਾ ਗੰਦ ਅਸੀਂ ਨਾ ਪੈਣ ਦਿੱਤਾ ਸੀ ਨਾ ਪੈਣ ਦਵਾਂਗੇ। ਸੋ ਪ੍ਰਸ਼ਾਸਨ ਨੂੰ ਪਹਿਲਾਂ ਬੇਨਤੀ ਆ ਕਿ ਬਿਨਾਂ ਦੇਰੀ ਕੀਤਿਆਂ 27 April ਨੂੰ ਹੋ ਰਏ ਇਸ ਗੇਪਲੇਡ ਨੂੰ ਰੋਕਿਆ ਜਾਵੇ। ਅਸੀਂ ਆਪਣੇ ਵੱਲੋਂ ਇਹ ਬੇਨਤੀ ਪ੍ਰਸ਼ਾਸਨ ਨੂੰ ਕੀਤੀ ਆ। ਇਹ ਫਰਜ਼ ਪ੍ਰਸ਼ਾਸਨ ਦਾ ਬੰਦਾ ਪਰ ਨਹੀਂ ਤੇ ਫਿਰ ਅਸੀਂ ਇਹਨੂੰ ਆਪ ਰੋਕਾਂਗੇ। ਕਿਸੇ ਵੀ ਕੀਮਤ ਦੇ ਉੱਤੇ ਅਸੀਂ ਇਹ ਗੰਦ ਪੰਜਾਬ ਦੀ ਧਰਤੀ ਤੇ ਖਾਸ ਕਰਕੇ ਸ੍ਰੀ ਅਮਰਸਾਹਬ ਸਾਹਿਬ ਵਰਗੀ ਪਵਿੱਤਰ ਧਰਤੀ ਤੇ ਨਹੀਂ ਪੈਣ ਦੇਵਾਂਗੇ ਇਸ ਗੇਪਲੇਡ ਨੂੰ ਬਿਨਾਂ ਦੇਰੀ ਕੀਤਿਆਂ ਕੈਨਸਲ ਕੀਤਾ ਜਾਵੇ ਜਿਹੜੇ ਲੋਕ ਇਹਨੂੰ ਕਰ ਰਹੇ ਨੇ ਤੇ ਕਰਵਾ ਰਹੇ ਨੇ ਉਹਨਾਂ ਨੂੰ ਇਹ ਚੇਤਾਵਨੀ ਹੈ ਕਿ ਬਿਨਾਂ ਦੇਰ ਕੀਤੇ ਤੁਸੀਂ ਇਹ ਪ੍ਰੋਗਰਾਮ ਕੈਨਸਲ ਕਰ ਦਿਓ ਨਹੀਂ ਤੇ ਮਾਰੇ ਕਿਰਪਾ ਕਰਨ ਅਸੀਂ ਮਾਰੇ ਸਾਡੇ ਕੋਲ ਜਿਵੇਂ ਵੀ ਸੇਵਾ ਲੈਣਗੇ ਇਸ ਗੇਪਰੇਡ ਨੂੰ ਬਿਲਕੁਲ ਵੀ ਜਿਹੜਾ ਅਸੀਂ ਨਹੀਂ ਹੋਣ ਦੇਵਾਂਗੇ ਤੇ ਰੋਕਾਂਗੇ ਜੇਕਰ ਅਸੀਂ ਪ੍ਰੇਮ ਪਿਆਰ ਨਾਲ ਰੋਕ ਲੋਂਗੇ ਤੇ ਬੜੀ ਚੜ੍ਹਦੀ ਕਲਾ ਵਾਲੀ ਗੱਲ ਆ ਨਹੀਂ ਤੇ ਫਿਰ ਮਾਰੇ ਕਿਰਪਾ ਕਰਨ ਜਿਵੇਂ ਤੁਹਾਨੂੰ ਠੀਕ ਲੱਗੂਗਾ ਉਦਾਂ ਰੋਕ ਲਾਂਗੇ ਪਰ ਅਸੀਂ ਇਹ ਗੇਪਰੇਡ ਅਮਰਸਾ ਸਾਹਿਬੇ ਨਹੀਂ ਹੋਣ ਦੇਵਾਂਗੇ ਵਾਇਰੋਲੋਜੀ ਦਾ ਖਾਲਸਾ ਵਾਇਰੋਲੋਜੀ ਕੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇੱਕ ਸਿੰਗਾ ਨੇ ਵੀਡੀਓ ਭੇਜੀ ਆ ਕਿ 27 April ਨੂੰ ਇੱਕ ਅਮਰਸਰ ਸਾਹਿਬ ਵਿਕੇ ਗੇ ਪੇਡ ਹੋ ਰਹੀ ਆ ਸਾਡੇ ਵੱਲੋਂ ਸਖਤ ਸ਼ਬਦਾਂ ਵਿੱਚ ਚੇਤਾਵਨੀ ਆ ਜਿਹੜੇ ਲੋਕ ਇਹ ਕਰ ਰਹੇ ਨੇ ਕਰਵਾ ਰਹੇ ਨੇ ਬਿਲਕੁਲ ਇਹ ਗੇ ਪੇਡ ਅਮਰਸਰ ਸਾਹਿਬ ਵਿਕੇ ਨਹੀਂ ਹੋਊਗੀ ਨਹੀਂ ਹੋ ਦਿੱਤੀ ਜਾਊਗੀ ਪਹਿਲਾਂ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਹੱਥ ਬੰਨ੍ਹ ਕੇ ਕਿ ਲਾਅਨ ਆਰਡਰ ਨੂੰ ਮਨਟੇਨ ਰੱਖਣ ਵਾਸਤੇ ਇਹ ਤੁਹਾਡੀਆਂ ਡਿਊਟੀਆਂ ਨੇ ਤੇ ਸੱਚਖੰਡ ਸ਼ਹੀਦਰਬਾਰ ਸਾਹਿਬ ਵਰਗੇ ਪਵਿੱਤਰ ਸਥਾਨ ਜਿੱਥੇ ਜਿੱਥੇ ਸਾਡੇ ਸ਼ਹੀਦਾਂ ਦਾ ਖੂਨ ਡੋਲਿਆ ਅਜਿਹੇ ਪਵਿੱਤਰ ਪੰਜਾਬ ਦੀ ਧਰਤੀ ਦੇ ਉੱਤੇ ਜਿਹੜਾ ਗੰਦ ਅਸੀਂ ਨਾ ਪੈਣ ਦਿੱਤਾ ਸੀ ਨਾ ਪੈਣ ਦਵਾਂਗੇ। ਸੋ ਪ੍ਰਸ਼ਾਸਨ ਨੂੰ ਪਹਿਲਾਂ ਬੇਨਤੀ ਆ ਕਿ ਬਿਨਾਂ ਦੇਰੀ ਕੀਤਿਆਂ 27 April ਨੂੰ ਹੋ ਰਏ ਇਸ ਗੇਪਲੇਡ ਨੂੰ ਰੋਕਿਆ ਜਾਵੇ। ਅਸੀਂ ਆਪਣੇ ਵੱਲੋਂ ਇਹ ਬੇਨਤੀ ਪ੍ਰਸ਼ਾਸਨ ਨੂੰ ਕੀਤੀ ਆ। ਇਹ ਫਰਜ਼ ਪ੍ਰਸ਼ਾਸਨ ਦਾ ਬੰਦਾ ਪਰ ਨਹੀਂ ਤੇ ਫਿਰ ਅਸੀਂ ਇਹਨੂੰ ਆਪ ਰੋਕਾਂਗੇ। ਕਿਸੇ ਵੀ ਕੀਮਤ ਦੇ ਉੱਤੇ ਅਸੀਂ ਇਹ ਗੰਦ ਪੰਜਾਬ ਦੀ ਧਰਤੀ ਤੇ ਖਾਸ ਕਰਕੇ ਸ਼੍ਰੀ ਅਮਰਸਾਹਬ ਸਾਹਿਬ ਵਰਗੀ ਪਵਿੱਤਰ ਧਰਤੀ ਤੇ ਨਹੀਂ ਪੈਣ ਦੇਵਾਂਗੇ ਇਸ ਗੇਪਲੇਡ ਨੂੰ ਬਿਨਾਂ ਦੇਰੀ ਕੀਤਿਆਂ ਕੈਨਸਲ ਕੀਤਾ ਜਾਵੇ ਜਿਹੜੇ ਲੋਕ ਇਹਨੂੰ ਕਰ ਰਹੇ ਨੇ ਤੇ ਕਰਵਾ ਰਹੇ ਨੇ ਉਹਨਾਂ ਨੂੰ ਇਹ ਚੇਤਾਵਨੀ ਹੈ ਕਿ ਬਿਨਾਂ ਦੇਰ ਕੀਤੇ ਤੁਸੀਂ ਇਹ ਪ੍ਰੋਗਰਾਮ ਕੈਨਸਲ ਕਰ ਦਿਓ ਨਹੀਂ ਤੇ ਮਾਰੇ ਕਿਰਪਾ ਕਰਨ ਅਸੀਂ ਮਾਰੇ ਸਾਡੇ ਕੋਲ ਜਿਵੇਂ ਵੀ ਸੇਵਾ ਲੈਣਗੇ ਇਸ ਗੇਪਰੇਡ ਨੂੰ ਬਿਲਕੁਲ ਵੀ ਜਿਹੜਾ ਅਸੀਂ ਨਹੀਂ ਹੋਣ ਦੇਵਾਂਗੇ ਤੇ ਰੋਕਾਂਗੇ ਜੇਕਰ ਅਸੀਂ ਪ੍ਰੇਮ ਪਿਆਰ ਨਾਲ ਰੋਕ ਲੋਂਗੇ ਤੇ ਬੜੀ ਚੜ੍ਹਦੀ ਕਲਾ ਵਾਲੀ ਗੱਲ ਆ ਨਹੀਂ ਤੇ ਫਿਰ ਮਾਰੇ ਕਿਰਪਾ ਕਰਨ ਜਿਵੇਂ ਤੁਹਾਨੂੰ ਠੀਕ ਲੱਗੂਗਾ ਉਦਾਂ ਰੋਕ ਲਾਂਗੇ ਪਰ ਅਸੀਂ ਇਹ ਗੇਪਰੇਡ ਅਮਰਸਾ ਸਾਹਿਬੇ ਨਹੀਂ ਹੋਣ ਦੇਵਾਂਗੇ ਵਾਇਰੋਲੋਜੀ ਕਾ ਖਾਲਸਾ ਵਾਇਰੋਲੋਜੀ ਕੀ ਫਤਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇੱਕ ਸਿੰਗਾ ਨੇ ਵੀਡੀਓ ਭੇਜੀ ਆ ਕਿ 27 ਅਪ੍ਰੈਲ ਨੂੰ ਇੱਕ ਅਮਰਸਰ ਸਾਹਿਬ ਵਿਕੇ ਗੇ ਪੇਡ ਹੋ ਰਹੀ ਆ ਸਾਡੇ ਵੱਲੋਂ ਸਖਤ ਸ਼ਬਦਾਂ ਵਿੱਚ ਚੇਤਾਵਨੀ ਆ ਜਿਹੜੇ ਲੋਕ ਇਹ ਕਰ ਰਹੇ ਨੇ ਕਰਵਾ ਰਹੇ ਨੇ ਬਿਲਕੁਲ ਇਹ ਗੇ ਪੇਡ ਅਮਰਸਰ ਸਾਹਿਬ ਵਿਕੇ ਨਹੀਂ ਹੋਊਗੀ ਨਹੀਂ ਹੋਣ ਦਿੱਤੀ ਜਾਊਗੀ ਪਹਿਲਾਂ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਹੱਥ ਬੰਨ੍ਹ ਕੇ ਕਿ ਲਾਅਨ ਆਰਡਰ ਨੂੰ ਮਨਟੇਨ ਰੱਖਣ ਵਾਸਤੇ ਇਹ ਤੁਹਾਡੀਆਂ ਡਿਊਟੀਆਂ ਨੇ ਤੇ ਸੱਚਖੰਡ ਸ਼ਹੀਦਰਬਾਹ ਸਾਹਿਬ ਵਰਗੇ ਪਵਿੱਤਰ ਸਥਾਨ ਜਿੱਥੇ ਜਿੱਥੇ ਸਾਡੇ ਸ਼ਹੀਦਾਂ ਦਾ ਖੂਨ ਡੋਲਿਆ ਅਜਿਹੇ ਪਵਿੱਤਰ ਪੰਜਾਬ ਦੀ ਧਰਤੀ ਦੇ ਉੱਤੇ ਅਜਾ ਗੰਦ ਅਸੀਂ ਨਾ ਪੈਣ ਦਿੱਤਾ ਸੀ ਨਾ ਪੈਣ ਦਵਾਂਗੇ। ਸੋ ਪ੍ਰਸ਼ਾਸਨ ਨੂੰ ਪਹਿਲਾਂ ਬੇਨਤੀ ਆ ਕਿ ਬਿਨਾਂ ਦੇਰੀ ਕੀਤਿਆਂ 27 ਅਪ੍ਰੈਲ ਨੂੰ ਹੋ ਰੇ ਇਸ ਗੇਪਲੇਡ ਨੂੰ ਰੋਕਿਆ ਜਾਵੇ। ਅਸੀਂ ਆਪਣੇ ਵੱਲੋਂ ਇਹ ਬੇਨਤੀ ਪ੍ਰਸ਼ਾਸਨ ਨੂੰ ਕੀਤੀ ਆ ਇਹ ਫਰਜ਼ ਪ੍ਰਸ਼ਾਸਨ ਦਾ ਬੰਦਾ ਪਰ ਨਹੀਂ ਤੇ ਫਿਰ ਅਸੀਂ ਇਹਨੂੰ ਆਪ ਰੋਕਾਂਗੇ। ਕਿਸੇ ਵੀ ਕੀਮਤ ਦੇ ਉੱਤੇ ਅਸੀਂ ਇਹ ਗੰਦ ਪੰਜਾਬ ਦੀ ਧਰਤੀ ਤੇ ਖਾਸ ਕਰਕੇ ਸ੍ਰੀ ਅਮਰਸਾਹਬ ਸਾਹਿਬ ਵਰਗੀ ਪਵਿੱਤਰ ਧਰਤੀ ਤੇ ਨਹੀਂ ਪੈਣ ਦੇਵਾਂਗੇ ਇਸ ਗੇਪਲੇਡ ਨੂੰ ਬਿਨਾਂ ਦੇਰੀ ਕੀਤਿਆਂ ਕੈਨਸਲ ਕੀਤਾ ਜਾਵੇ ਜਿਹੜੇ ਲੋਕ ਇਹਨੂੰ ਕਰ ਰਹੇ ਨੇ ਤੇ ਕਰਵਾ ਰਹੇ ਨੇ ਉਹਨਾਂ ਨੂੰ ਵੀ ਚੇਤਾਵਨੀ ਹੈ ਕਿ ਬਿਨਾਂ ਦੇਰ ਕੀਤੇ ਤੁਸੀਂ ਇਹ ਪ੍ਰੋਗਰਾਮ ਕੈਨਸਲ ਕਰ ਦਿਓ ਨਹੀਂ ਤੇ ਮਹਾਰਾਜ ਕਿਰਪਾ ਕਰਨ ਅਸੀਂ ਮਹਾਰਾਜ ਸਾਡੇ ਕੋਲ ਜਿਵੇਂ ਵੀ ਸੇਵਾ ਲੈਣਗੇ ਇਸ ਗੇਪਲੇਡ ਨੂੰ ਬਿਲਕੁਲ ਵੀ ਜਿਹੜਾ ਅਸੀਂ ਨਹੀਂ ਹੋਣ ਦੇਵਾਂਗੇ ਤੇ ਰੋਕਾਂਗੇ ਜੇਕਰ ਅਸੀਂ ਪ੍ਰੇਮ ਪਿਆਰ ਨਾਲ ਰੋਕ ਲੋਂਗੇ ਤੇ ਬੜੀ ਚੜ੍ਹਦੀ ਕਲਾ ਵਾਲੀ ਗੱਲ ਆ ਨਹੀਂ ਤੇ ਫਿਰ ਮਹਾਰਾਜ ਕਿਰਪਾ ਕਰਨ ਜਿਵੇਂ ਤੁਹਾਨੂੰ ਠੀਕ ਲੱਗੂਗਾ ਉਦਾਂ ਰੋਕ ਲਾਂਗੇ ਪਰ ਅਸੀਂ ਇਹ ਗੇਪਲੇਡ ਅੰਮ੍ਰਿਤਸਰ ਸਾਹਿਬ ਵਿਖੇ ਨਹੀਂ ਹੋਣ ਦੇਵਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ